ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦੀ ਵੀਡੀਓ ਹੈ ਆਪਾਂ ਬਿਲਕੁਲ ਨਵੇਂ ਢੰਗ ਨਾਲ ਲੈ ਕੇ ਆਏ ਆ ਤੇ ਵੀਡੀਓ ਤੇ ਤੁਸੀਂ ਬਣੇ ਰਹੋ। ਤੇ ਤੁਹਾਨੂੰ ਸਕਰੀਨ ਤੇ ਦੇਖ ਹੀ ਰਿਹਾ ਵੀ ਮੈਂ ਕੀ ਲੈ ਕੇ ਆਈ ਆ। ਇਹ ਆਪਾਂ ਸ਼ਾਪਿੰਗ ਕਰੀ ਆ ਤੇ ਆਪਾਂ ਤੁਹਾਡੇ ਤੋਂ ਇੱਕ ਰਾਏ ਪੁੱਛਾਂਗੇ। ਤੁਸੀਂ ਮੇਰੇ ਨਾਲ ਸਾਥ ਦਿਓਗੇ ਤਾਂ ਆਪਾਂ ਜ਼ਰੂਰ ਮੈਨੂੰ ਦੱਸਿਓ। ਆਪਾਂ ਐਂਡ ਤੱਕ ਵੀਡੀਓ ਵੇਖਿਓ ਤੁਸੀਂ ਮੇਰੀ। ਤੇ ਆਜੋ ਤੁਹਾਨੂੰ ਦਿਖਾਈਏ ਜੀ, ਅੱਜ ਆਪਾਂ ਲੈ ਕੇ ਆਏ ਆ ਨਿਊ ਸੂਟ। ਇਹ ਸੂਟ ਹੈਗੇ ਪੱਛਮ ਦੇ, ਜਿਹੜੇ ਕਿ ਅੱਜ ਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਹੈ। ਤੇ ਇਸ ਤੋਂ ਪਹਿਲਾਂ ਆਪਾਂ ਇਹਦੇ ਸੂਟਾਂ ਦੱਸਣ ਤੋਂ ਪਹਿਲਾਂ ਤੁਹਾਨੂੰ ਦੱਸਦਾਂ ਵੀ ਇਹ ਸੂਟ ਤਾਂ ਵਧੀਆ ਰਹਿੰਦੇ ਆ ਜੇਕਰ ਆਪਾਂ ਇਹਨਾਂ ਨੂੰ ਆਪਦੇ ਹੱਥ ਨਾਲ ਧੋਵਾਂਗੇ, ਮਸ਼ੀਨ 'ਚ ਨਾ ਪਾਵਾਂਗੇ, ਸਰਫ ਜਾਂ ਈਜੀ ਨਾਲ ਧੋਵਾਂਗੇ ਤੇ ਇਹਨਾਂ ਤੇ ਕਦੇ ਵੀ ਬੁਰ ਨਹੀਂ ਆਉਂਦੀ ਗੀ। ਤੇ ਇਹ ਸੂਟ ਆਪਾਂ ਬਣਾਏ ਆ ਜੀ, ਆਪਾਂ ਰੇਟ ਵੀ ਤੁਹਾਨੂੰ ਦੱਸਾਂਗੇ। ਇਹ ਕਿਹਦੇ ਕਿਹਦੇ ਆ, ਕਿਸੇ ਦੇ ਸੂਟ ਨਹੀਂ ਗੇ, ਆਪਣੇ ਘਰ ਦੇ ਹੀ ਸੂਟ ਆ। ਤੇ ਕੁਛ ਆਪਾਂ ਪੁੰਨ ਦਾਨ ਕਰਾਂਗੇ, ਕੁਛ ਆਪਾਂ ਘਰੇ ਸਿਲਾਈ ਕਰਾਂਗੇ, ਵਿੱਚੋਂ ਦੋ ਸੂਟ ਮੇਰੇ ਵੀ ਹੈ। ਠੀਕ ਹੈ ਜੀ। ਤੇ ਚਲੋ ਜੀ, ਆਪਾਂ ਇਹਦਾ ਦੱਸੀਏ ਸੂਟਾਂ ਦਾ ਡਿਟੇਲ। ਇਹ ਸੂਟ ਲਓ ਜੀ, ਸੂਟਾਂ ਦਾ ਚੈੱਕ ਕਰੋ ਪ੍ਰਿੰਟ, ਹਰ ਕਲਰ ਡਿਫਰੈਂਟ ਹੈ, ਹਰ ਚੈੱਕ ਇਹਨਾਂ ਦਾ ਵੱਖੋ ਵੱਖਰਾ ਵਾ, ਵੱਖੋ ਵੱਖਰੇ ਕਲਰ ਹੈ। ਆਹ ਮੋਟੇ 'ਚ ਹੈ, ਆਹ ਉਦੂੰ ਮੋਟੇ, ਉਦੂੰ ਬਰੀਕ 'ਚ ਆ ਗਿਆ, ਆਹ ਉਦੂੰ ਆ ਗਿਆ, ਆਹ ਹੋਰ ਤਰ੍ਹਾਂ ਦਾ ਆ ਗਿਆ, ਆਹ ਹੋਰ ਤਰ੍ਹਾਂ ਦਾ ਆ ਗਿਆ, ਆਹ ਹੋਰ ਤਰ੍ਹਾਂ ਦਾ ਵਾ, ਆਹ ਉਦੂੰ ਡਿਫਰੈਂਟ ਹੈ ਤੇ ਆਹ ਉਦੂੰ ਡਿਫਰੈਂਟ ਹੈ ਤੇ ਆਹ ਉਦੂੰ ਤੇ ਆਹ ਉਸ ਤੋਂ ਵੀ ਜ਼ਿਆਦਾ ਤੇ ਆਹ ਇੱਕ ਵੱਖਰਾ ਸੂਟ ਹੈ ਜੀ। ਇਹ ਮੈਨੂੰ ਉੱਥੇ ਦੁਕਾਨ ਤੇ ਪਸੰਦ ਆਇਆ, ਤੁਹਾਨੂੰ ਕੱਪੜਾ ਦਿਖਾ ਦਿੰਨੇ ਆ ਕਿਸ ਤਰ੍ਹਾਂ ਦਾ, ਜਿਹੜਾ ਅੱਜ ਕੱਲ੍ਹ ਟ੍ਰੈਂਡ 'ਚ ਹੈ। ਇਹ ਬਾਹਲੀਆਂ ਵੱਡੀਆਂ ਦੁਕਾਨਾਂ ਤੋਂ ਨਹੀਂ ਮਿਲਦਾ ਜੀ, ਮੈਂ ਤੁਹਾਨੂੰ ਦੱਸ ਦਿੰਨੀ ਆ। ਤੇ ਉੱਥੋਂ ਇਹ ਠੀਕ ਜਿਹੀ ਦੁਕਾਨ ਤੋਂ ਮਿਲਦਾ ਤੇ ਇਹਦਾ ਇਹ ਸੁਨੀਲ ਦੀ ਤਰ੍ਹਾਂ, ਬੈਲ ਬਟਨ ਦੀ ਤਰ੍ਹਾਂ ਹੈ। ਤੇ ਇਹ ਸੂਟ ਦਾ ਪ੍ਰਾਈਸ ਸਭ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਨੇੜੇ ਤੋਂ ਬਿਲਕੁਲ ਤੁਹਾਨੂੰ ਮੈਂ ਇਹਦਾ ਦੱਸ ਦਿੰਨੀ ਆ, ਪ੍ਰਿੰਟ ਕੱਪੜਾ ਦਿਖਾ ਦਿੰਨੀ ਆ ਸਿੱਧ ਪੁੱਠ। ਤੇ ਇਹ 3 ਮੀਟਰ ਦਾ ਵੱਡੇ ਪਣੇ ਦਾ, ਇਹ ਸੂਟ 3 ਮੀਟਰ ਹੈ ਜੀ ਵੱਡੇ ਵਰ ਦਾ। ਤੇ ਇਹਦਾ ਪ੍ਰਾਈਜ਼ ਹੈਗਾ 300 ਰੁਪਈਆ। 350 ਮੰਗਿਆ ਸੀ ਤੇ ਮੈਂ 300 ਰੁਪਈਆ ਦੇ ਕੇ ਇਹ ਸੂਟ ਲੈ ਕੇ ਆਈ, ਕਿਉਂਕਿ ਮੈਂ ਸੂਟ ਜ਼ਿਆਦਾ ਖਰੀਦੇ ਸੀ, ਇਹ 10-11 ਸੂਟ ਖਰੀਦੇ ਮੈਂ। ਤੇ ਇਹ ਪੱਛਮ ਦੇ ਸੂਟਾਂ ਬਾਰੇ ਤੁਹਾਨੂੰ ਇਹ ਦੱਸਦੇ ਆਂ ਜੀ ਵੀ ਇਹਦਾ ਤੁਸੀਂ ਨਾਈਟ ਸੂਟ ਬਣਾ ਸਕਦੇ ਆ, ਲੋਅਰ ਸੂਟ ਬਣਾ ਸਕਦੇ ਆ, ਬੱਚਿਆਂ ਦੇ ਸੂਟ ਬਣਾ ਸਕਦੇ ਆ, ਹਨਾ। ਆਪਣੇ ਘਰੇ ਬਜ਼ੁਰਗ ਮਾਤਾਵਾਂ, ਉਹਨਾਂ ਵਾਸਤੇ ਆਪਾਂ ਥੱਲੇ ਦੀ ਇਹਦੀ ਪਜਾਮੀ ਵੀ ਬਣਾ ਸਕਦੇ ਆ ਤੇ ਉੱਤੋਂ ਦੀ ਬਾਟਮ ਵੀ ਬਣ ਸਕਦੀ ਆ। ਤੇ ਅੱਗੇ ਤੁਹਾਨੂੰ ਦੱਸ ਤਾਂ ਦਿੱਤਾ ਧੋਣ ਬਾਰੇ, ਇਹਨਾਂ ਦਾ ਦੱਸਤਾ ਵੀ ਇਸ ਤਰ੍ਹਾਂ ਤੁਸੀਂ ਕਰੋਗੇ। ਬਾਕੀ ਤੁਹਾਨੂੰ ਇਹਦਾ ਇਹ ਦੱਸਦੀ ਆ ਵੀ ਕਈ ਦੇਈ ਜਾਂਦੇ ਆ 500 ਦੇ ਚਾਰ ਸੂਟ, ਪਰ ਉਹਨਾਂ ਦੀ ਕੱਟ ਥੋੜ੍ਹੀ ਹੁੰਦੀ ਆ, 4 ਮੀਟਰ ਜਾਂ 4 ਮੀਟਰ ਤੋਂ ਘੱਟ ਹੁੰਦੀ ਆ। ਉਹ ਕੱਟ ਘੱਟ ਕਰ ਦਿੰਦੇ, ਯਾਨੀ ਕਿ ਮੀਟਰ ਘੱਟ ਹੁੰਦਾ, 5 ਮੀਟਰ ਨਹੀਂ ਹੁੰਦਾ। ਵੈਸੇ ਤਾਂ ਅੱਜ ਕੱਲ੍ਹ ਸਟੇਟ ਸਲਵਾਰਾਂ ਬਣਦੀਆਂ ਹਨਾ, 4.5 ਮੀਟਰ 'ਚ ਸੂਟ ਬਣ ਜਾਂਦਾ। ਤੇ ਪਰ ਜੇ 4 ਮੀਟਰ ਦਾ ਹੋਊਗਾ, ਕਿਉਂਕਿ ਸਰਦੀ ਵਾਲੇ ਸੂਟ ਆ, ਮੋਟੇ ਸੂਟ ਆ ਪੱਛਮ ਦੇ, ਤੇ ਇਹਨਾਂ ਦੀ ਆਪਾਂ ਨੂੰ ਫੁੱਲ ਬਾਜੂ ਤਾਂ ਚਾਹੀਦੀ ਹੁੰਦੀ ਆ।
ਤੇ ਤਾਂ ਕਰਕੇ ਆਹ ਦੇਖੋ, ਇਹਨਾਂ ਦੇ ਥੱਲੇ ਹੇਠਲੇ ਪਾਸੇ ਲੂਈ ਹੈ ਜੋ ਗਰਮ ਰਹਿੰਦੀ ਹੈ। ਇਹ ਤਾਂ ਗਰਮ ਇਸੇ ਤਰ੍ਹਾਂ ਰਹੂਗੀ ਜੇ ਤੁਸੀਂ ਹੱਥ ਨਾਲ ਵਾਸ਼ ਕਰੋਗੇ ਸੂਟ ਨੂੰ, ਈਜੀ ਜਾਂ ਸ਼ੈਂਪੂ ਨਾਲ ਧੋਵੋਗੇ ਤਾਂ। ਤੇ ਇਹਨੂੰ ਸਰਫ ਦੇ ਵਿੱਚ ਨਾ ਪਾਇਓ, ਸਿਰਫ ਹੱਥ ਨਾਲ ਈਜੀ ਜਾਂ ਸ਼ੈਂਪੂ ਨਾਲ ਇਹਨੂੰ ਵਾਸ਼ ਕਰਿਓ ਤੇ ਵਧੀਆ ਰਹਿੰਦਾ। ਤੇ ਤਾਂ ਕਰਕੇ ਇਹ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਬਣਾਓ, ਨਾਈਟ ਸੂਟ ਬਣਾਓ, ਕੁਛ ਵੀ ਬਣਾਓ। ਤੇ ਇਹਨਾਂ ਦੀ ਪ੍ਰਾਈਜ਼ ਸਾਰਿਆਂ ਦੀ ਹੈਗੀ ਆ ਜੀ 200 ਰੁਪਈਏ। 200 ਰੁਪਈਏ ਦਾ ਇਹ ਸੂਟ ਪਿਆ ਵਾ। ਤੇ ਕਿਉਂਕਿ ਜੇ ਆਪਾਂ 500 ਦੇ ਚਾਰ ਲੈਂਦੇ ਆ, ਥੋੜ੍ਹੇ ਜਿਹੇ ਪੈਸਿਆਂ ਪਿੱਛੇ ਆਪਾਂ ਸੂਟ ਦੀ ਡੰਡ ਨਹੀਂ ਲਾਉਣੀ ਗੀ। ਤੇ ਇੱਕ ਸੂਟ ਮੈਂ ਤੁਹਾਨੂੰ ਦੱਸਾਂ ਵੀ ਰੈਡੀ ਕਰ ਲਿਆ, ਉਹਦੀ ਮੈਂ ਤੁਹਾਨੂੰ ਵੀਡੀਓ ਵੀ ਦਿੱਤੀ ਸੀ। ਇਹ ਆਪਾਂ ਗੋਲ ਘੇਰੇ ਦਾ, ਇੱਥੇ ਮੈਂ ਲਾਉਂਗੀ ਲੈਸ। ਹੁਣ ਮੇਰੇ ਕੋਲੇ ਲੈਸ ਨਹੀਂ ਸੀ, ਇਹ ਪੂਰਾ ਕਰਨ ਵਾਲਾ ਤਾਂ ਪਿਆ ਵਾ। ਤੇ ਆਹ ਦੇਖੋ, ਇਹ ਮੈਂ ਇਸ ਤਰ੍ਹਾਂ ਬਣਾਇਆ, ਇਹਦੀ ਫਿਟਿੰਗ ਫੂਟਿੰਗ ਵਧੀਆ। ਗਲਾ ਮੈਂ ਛੋਟਾ ਪਾਉਣੀ ਹੈ, ਛੋਟਾ ਗਲਾ ਬਣਾਇਆ। ਇਹ ਮੇਰਾ ਆਪਦਾ ਸੂਟ ਹੈ, ਪਜਾਮਾ ਮੈਂ ਇਹਦੇ ਨਾਲ ਬਣਾਇਆ ਮੈਂ ਪਜਾਮਾ, ਤੇ ਉਹ ਮੈਂ ਸਟਿਚ ਕਰ ਲਿਆ ਫੁੱਲ, ਉਹਨੂੰ ਮੈਂ ਰੈਡੀ ਕਰ ਲਿਆ। ਇਹ ਰਹਿੰਦਾ। ਦੇਖੋ ਜੀ, ਇਹਦੀ ਪ੍ਰਿੰਟਿੰਗ ਇਹਦੇ ਨਾਲ ਥੋੜ੍ਹਾ ਜਿਹਾ ਫਰਕ ਹੈ। ਇਹ ਸੇਮ ਹੈ ਸੂਟ, 10-11 ਸੂਟ ਹੈ ਤੇ ਇਹਦੇ ਨਾਲੋਂ ਕੱਪੜਾ ਬਚਿਆ ਜਿਹੜਾ, ਕਿਉਂਕਿ 5 ਮੀਟਰ ਸੀ, ਇਹਦੇ ਆਪਾਂ ਪੌਣੇ ਬਣਾ ਸਕਦੇ ਹਾਂ। ਜਿਵੇਂ ਆਪਣੇ ਘਰੇ ਛੋਟੇ ਬੱਚੇ ਆ, ਉਹਨਾਂ ਦੇ ਵੀ ਆਪਾਂ ਸੂਟ ਰੈਡੀ ਕਰ ਸਕਦੇ ਹਾਂ ਜਾਂ ਪਜਾਮੀਆਂ ਵਗੈਰਾ ਬਣਾ ਸਕਦੇ ਹਾਂ, ਕਿਉਂਕਿ ਗਰਮ ਬਹੁਤ ਹੈ। ਤੇ ਇੱਕ ਵਾਰਾਂ ਫੇਰ ਤੋਂ ਤੁਹਾਨੂੰ ਦੱਸਦਾਂ ਵੀ ਇਹਦੀ ਜਿਹੜੀ ਆ ਥੱਲੇ ਵਾਲੀ ਲੂਈ ਆ, ਇਹ ਤਾਂ ਕਾਮਯਾਬ ਰਹਿਣੀ ਜੇ ਤੁਸੀਂ ਹੱਥ ਨਾਲ ਵਾਸ਼ ਕਰੋਗੇ ਸੂਟ, ਤੇ ਜੇ ਤੁਸੀਂ ਮਸ਼ੀਨ 'ਚ ਪਾਏ ਤਾਂ ਇਹਨਾਂ ਤੇ ਲੂਈ ਜ਼ਰੂਰ ਆਊਗੀ। ਇਹ ਗੱਲ ਦਾ ਪੂਰਾ ਧਿਆਨ ਰੱਖਿਓ। ਤੇ ਅਖੀਰ ਤੇ ਤੁਹਾਨੂੰ ਮੈਂ ਇਹ ਪੁੱਛਦੀ ਆਂ ਵੀ ਜੇਕਰ ਮੈਂ ਸੂਟਾਂ ਦੀ ਆਨਲਾਈਨ ਕੰਮ ਕਰਾਂ, ਚੈਨਲ ਬਣਾਵਾਂ ਵੱਖਰਾ ਜਾਂ ਉਸੇ ਤੇ ਕੰਮ ਕਰਾਂ, ਤਾਂ ਤੁਸੀਂ ਮੇਰਾ ਸਾਥ ਦਿਓਗੇ? ਇਹ ਤੁਹਾਨੂੰ ਮੈਂ ਇਹ ਰਾਏ ਪੁੱਛਦੀ ਆਂ ਵੀ ਕੀ ਤੁਸੀਂ ਮੇਰੇ ਨਾਲ ਸਹਿਮਤ ਹੋ? ਜ਼ਰੂਰ ਕਮੈਂਟ ਕਰਕੇ ਮੇਰੀਆਂ ਭੈਣਾਂ, ਵੀਰ, ਜੋ ਵੀ ਅੰਕਲ ਆਂਟੀਆਂ ਜੋ ਵੀ ਜੁੜੇ ਆ ਮੇਰੇ ਨਾਲ, ਮੇਰੇ ਤੋਂ ਛੋਟੇ, ਮੇਰੇ ਤੋਂ ਵੱਡੇ, ਤੇ ਮੈਨੂੰ ਜ਼ਰੂਰ ਦੱਸਿਓ। ਇੱਕ ਵਾਰ ਫੇਰ ਤੁਹਾਨੂੰ ਸਾਰੇ ਸੂਟਾਂ ਤੇ ਨਿਗਾਹ ਮਰਾ ਦਿੰਨੀ ਆ ਵੀ ਕਿਸ ਤਰ੍ਹਾਂ ਦੇ ਸੂਟ ਹੈ। ਤੇ ਮੈਂ ਆਨਲਾਈਨ ਕੰਮ ਕਰਨਾ ਚਾਹੁੰਦੀ ਆ, ਕੀ ਤੁਸੀਂ ਮੇਰੇ ਨਾਲ ਸਹਿਮਤ ਹੈ ਵੀ ਜੇ ਮੈਂ ਸੂਟਾਂ ਦਾ ਆਨਲਾਈਨ ਕੰਮ ਕਰਾਂ ਤਾਂ ਤੁਸੀਂ ਮੇਰੀ YouTube family ਮੇਰਾ ਸਾਥ ਦਿਓਗੇ? ਜਾਂ ਜਿਨ੍ਹਾਂ ਦੇ ਚੈਨਲ ਨਹੀਂ ਵੀ ਬਣੇ, ਬਹੁਤ ਸਾਰੇ ਭੈਣ ਵੀਰ ਵੱਡੇ ਛੋਟੇ ਮੇਰਾ ਸਾਥ ਦਿੰਦੇ ਆ, ਬਹੁਤ ਬਹੁਤ ਧੰਨਵਾਦ ਹੈ ਜੀ ਸਾਰਿਆਂ ਦਾ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। Thank you for watching. ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ।